ਗੜਸ਼ੰਕਰ ਵਿੱਚ ਚੋਰੀ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋਣ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਚੋਰੀ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ ਗੜਸ਼ੰਕਰ ਹੁਸ਼ਿਆਰਪੁਰ ਰੋਡ ਤੇ, ਜਿੱਥੇ ਚੋਰਾਂ ਨੇ ਇੱਕ ਨਹੀਂ, ਦੋ ਨਹੀਂ, ਇਕੱਠੀਆਂ ਚਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਚੋਰਾਂ ਨੇ ਜਿੱਥੇ ਕਿਤਾਬਾਂ, ਹੇਅਰ ਡਰੈਸਰ, ਇਲੈਕਟ੍ਰੋਨਿਕ ਅਤੇ ਕੱਪੜੇ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਨਕਦੀ ਤੇ ਹੱਥ ਸਾਫ਼ ਕੀਤੇ, ਉੱਥੇ ਹੀ ਜਾਣਕਾਰੀ ਦਿੰਦਿਆਂ ਦਿਨੇਸ਼ ਕੁਮਾਰ ਅਤੇ ਪਰਮਜੀਤ ਕੁਮਾਰ ਨੇ ਦੱਸਿਆ ਕਿ ਉਹਨਾਂ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨ ਵਿੱਚ ਪਈ ਨਕਦੀ ਗਾਇਬ ਸੀ। ਉਹਨਾਂ ਦੱਸਿਆ ਕਿ ਇਸ ਚੋਰੀ ਨਾਲ ਜਿੱਥੇ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ, ਉੱਥੇ ਹੀ ਉਹਨਾਂ ਇਸ ਸੰਬੰਧੀ ਗੜਸ਼ੰਕਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਇਲਾਕੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੇ ਨਕੇਲ ਕੱਸੀ ਜਾਵੇ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਮੇਰਾ ਨਾਮ ਦਿਨੇਸ਼ ਕੁਮਾਰ ਹੈ, ਮੈਂ ਸਤੀਸ਼ ਬੁੱਕ ਡਿਪੂ ਗੜ੍ਹਸ਼ੰਕਰ ਦਾ ਮਾਲਕ ਹਾਂ। ਸਾਡੇ ਰਾਤੀ ਕੋਈ ਚੋਰ ਆਏ ਤੇ ਉਹਨਾਂ ਨੇ ਸਾਡਾ ਦਰਵਾਜ਼ਾ ਭੰਨ ਕੇ ਥੱਲੇੋਂ ਸਾਡੇ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਨਗਦ ਪੈਸੇ ਪਏ ਸੀ, ਉਹ ਚੱਕ ਕੇ ਲੈ ਗਏ। ਨਾਲ ਸਾਡੇ ਉੱਪਰ ਚਾਰ ਦੁਕਾਨਾਂ ਦੇ ਹੋਰ ਵੀ ਸ਼ਟਰ ਤੋੜੇ ਹੋਏ ਆ।
ਸਾਡੇ ਉੱਪਰੋਂ ਆਏ ਆ ਤੇ ਚੋਰੀ ਕਰਕੇ ਲੈ ਗਏ। ਸਿਰਫ ਚਾਰ ਕੁ ਹਜ਼ਾਰ ਦੀ ਨੁਕਸਾਨ ਕੋਈ ਨਹੀਂ ਕੀਤਾ, ਚਾਰ ਹਜ਼ਾਰ ਚੋਰੀ ਕਰਕੇ ਲੈ ਗਏ।
ਪੁਲਿਸ ਵਗੈਰਾ ਮੌਕਾ ਦੇਖ ਗਈ?
ਹਾਂਜੀ, ਪੁਲਿਸ ਵਗੈਰਾ ਮੌਕਾ ਦੇ ਗਏ ਜੀ। ਬਾਕੀ ਹਾਂਜੀ।
ਕੀ ਮੰਗ ਕਰਦੇ ਸਰ ਤੁਸੀਂ?
ਬਸ ਜੀ, ਇਹ ਪ੍ਰਸ਼ਾਸਨ ਸਾਡੇ ਇੱਥੇ ਚੰਗੀ ਤਰ੍ਹਾਂ ਦੇਖ ਰੇਖ ਕਰਨ ਤੇ ਰਾਤ ਨੂੰ ਆਪਣੀ ਕਰਨ ਗਰਦਿਸ਼ ਕਰਨ, ਤੇ ਇਸ ਕਰਕੇ ਵੀ ਹੁਣ।
ਗੜਸ਼ੰਕਰ ਵਿੱਚ ਚੋਰੀ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋਣ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਚੋਰੀ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ ਗੜਸ਼ੰਕਰ ਹੁਸ਼ਿਆਰਪੁਰ ਰੋਡ ਤੇ, ਜਿੱਥੇ ਚੋਰਾਂ ਨੇ ਇੱਕ ਨਹੀਂ, ਦੋ ਨਹੀਂ, ਇਕੱਠੀਆਂ ਚਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਚੋਰਾਂ ਨੇ ਜਿੱਥੇ ਕਿਤਾਬਾਂ, ਹੇਅਰ ਡਰੈਸਰ, ਇਲੈਕਟ੍ਰੋਨਿਕ ਅਤੇ ਕੱਪੜੇ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਨਕਦੀ ਤੇ ਹੱਥ ਸਾਫ਼ ਕੀਤੇ, ਉੱਥੇ ਹੀ ਜਾਣਕਾਰੀ ਦਿੰਦਿਆਂ ਦਿਨੇਸ਼ ਕੁਮਾਰ ਅਤੇ ਪਰਮਜੀਤ ਕੁਮਾਰ ਨੇ ਦੱਸਿਆ ਕਿ ਉਹਨਾਂ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨ ਵਿੱਚ ਪਈ ਨਕਦੀ ਗਾਇਬ ਸੀ। ਉਹਨਾਂ ਦੱਸਿਆ ਕਿ ਇਸ ਚੋਰੀ ਨਾਲ ਜਿੱਥੇ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ, ਉੱਥੇ ਹੀ ਉਹਨਾਂ ਇਸ ਸੰਬੰਧੀ ਗੜਸ਼ੰਕਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਇਲਾਕੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੇ ਨਕੇਲ ਕੱਸੀ ਜਾਵੇ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਮੇਰਾ ਨਾਮ ਦਿਨੇਸ਼ ਕੁਮਾਰ ਹੈ, ਮੈਂ ਸਤੀਸ਼ ਬੁੱਕ ਡਿਪੂ ਗੜ੍ਹਸ਼ੰਕਰ ਦਾ ਮਾਲਕ ਹਾਂ। ਸਾਡੇ ਰਾਤੀ ਕੋਈ ਚੋਰ ਆਏ ਤੇ ਉਹਨਾਂ ਨੇ ਸਾਡਾ ਦਰਵਾਜ਼ਾ ਭੰਨ ਕੇ ਥੱਲੇੋਂ ਸਾਡੇ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਨਗਦ ਪੈਸੇ ਪਏ ਸੀ, ਉਹ ਚੱਕ ਕੇ ਲੈ ਗਏ। ਨਾਲ ਸਾਡੇ ਉੱਪਰ ਚਾਰ ਦੁਕਾਨਾਂ ਦੇ ਹੋਰ ਵੀ ਸ਼ਟਰ ਤੋੜੇ ਹੋਏ ਆ।
ਸਾਡੇ ਉੱਪਰੋਂ ਆਏ ਆ ਤੇ ਚੋਰੀ ਕਰਕੇ ਲੈ ਗਏ। ਸਿਰਫ ਚਾਰ ਕੁ ਹਜ਼ਾਰ ਦੀ ਨੁਕਸਾਨ ਕੋਈ ਨਹੀਂ ਕੀਤਾ, ਚਾਰ ਹਜ਼ਾਰ ਚੋਰੀ ਕਰਕੇ ਲੈ ਗਏ।
ਪੁਲਿਸ ਵਗੈਰਾ ਮੌਕਾ ਦੇਖ ਗਈ?
ਹਾਂਜੀ, ਪੁਲਿਸ ਵਗੈਰਾ ਮੌਕਾ ਦੇ ਗਏ ਜੀ। ਬਾਕੀ ਹਾਂਜੀ।
ਕੀ ਮੰਗ ਕਰਦੇ ਸਰ ਤੁਸੀਂ?
ਬਸ ਜੀ, ਇਹ ਪ੍ਰਸ਼ਾਸਨ ਸਾਡੇ ਇੱਥੇ ਚੰਗੀ ਤਰ੍ਹਾਂ ਦੇਖ ਰੇਖ ਕਰਨ ਤੇ ਰਾਤ ਨੂੰ ਆਪਣੀ ਕਰਨ ਗਰਦਿਸ਼ ਕਰਨ, ਤੇ ਇਸ ਕਰਕੇ ਵੀ ਹੁਣ।